ਇਸੋ ਲਈ ਵੱਡੀ ਖਬਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਕੀਤਾ ਗ੍ਰਿਫਤਾਰ ਅਤੇ ਘਰ ਵਿੱਚ ਮਾਰੀ ਰੇਡ ਇਸ ਮੌਕੇ ਤੇ ਭਾਵੁਕ ਹੋ ਕੇ ਕੀ ਬੋਲੇ ਮਜੀਠੀਆ ਆਪਣੇ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਇੱਕ ਰਕਮੀ ਹੋਣ ਡਿਆ ਤੁਸੀਂ ਮੈਂ ਕੋਈ ਭਾਵਨਾ ਨਹੀਂ ਆਜਾ ਬੇਗਮ فیران سے بھرفت ہیں ਦੇ ਕੋਲੇ ਨੇ ਨਾਕ ਤੇ ਮਾਰੋਇਆ ਬੰਦਾ ਕਹਿੰਦਾ ਹਾਲ ਵੇਖ ਲੋ ਜੀ ਮੇਰੇ ਵਾਈਫ ਨੂੰ ਧੱਕੇ ਮਾਰੀਆ ਪੁਲਿਸ ਨੇ ਜੱਟੋ ਜੀ ਆਏ ਪਾਸੇ ਕੀ ਕਰ ਬਲਾਕ ਬਲੋਗ ਮੇਰ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲਾਈ ਆਕੇ ਤੱਕ ਲੈ ਆਕੇ ਬਾਹਰ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਆ ਜੇ ਕੋਡਾ ਕਾਲ ਵੀ ਮੈਂ ਇਸੇ ਜਾਣ ਨੂੰ ਤਿਆਰ ਹੁਣ ਕਿੱਧਰ ਗਏ ਜੀ ਕਰਨਜੀਤ ਜੀ ਤੇ ਉਸੇ ਤੋਂ ਪੀਤਾ ਸੀ ਮੈਨੂੰ ਹਾਂਜੀ ਤੇ ਕਮਿਟੀ ਕੰਡ ਕੀ ਹੋਤੀ ਜਾਣਾ ਕੀ ਨਹੀਂ ਨਹੀਂ شرونی اکالی <سؤال> دل بادل بکرم سنگھ جیتیاں سردار بکرم سنگھیا جی سر برداواد مرد آباد جی سردا بادشاہ ਇਹ ਟਿਕਾਣਾ ਟੂੜਾ ਪਰ ਚੜ੍ਹ ਗਏ ਕੋਈ ਜਣੇ ਉਹ ਜਰਾ ਆ ਜਾ ਬਹੁਤ ਚੱਲਦਾ ਜਮਾ ਯਾਰ ਪਾੜੋ ਸੁਣ ਸਰਕਾਰ ਨਹੀਂ ਬਣਾ ਯਾਰ ਉਹਨਾਂ ਨੇ ਕੀ ਕਰਤਾ ਇਹਨੂੰ ਉੱਪਰ ਜੀ ਕੋਲ ਬੇਗਾ ਪੀ ਰਿਹਾ ਹੈ ਰਵੀ ਉਹਦੀ ਬੰਦੀ ਖੜੀ ਹੈ